ਉਹ ਜੀ ਇੱਕ ਇਹਨਾਂ ਨੇ ਆਪਦੇ ਕਾਰੀਗਰ ਵਾਸਤੇ ਨਾ ਕਾਰੀਗਰ ਮੰਗਵਾਇਆ ਸੀ ਕਲਕੱਤੇ ਤੋਂ, ਜਿਹੜਾ ਇੱਕ ਇਹਨਾਂ ਕੋਲ ਪੰਜ ਤਰੀਕ ਨੂੰ ਆਇਆ ਸੀ, ਪਰ ਇਹਨਾਂ ਕੋਲ ਨੌ ਤਰੀਕ ਨੂੰ ਤੜਕੇ ਹੀ ਉਹ ਚੋਰੀ ਕਰਕੇ ਇਹਨਾਂ ਦੇ ਕਹਿਣ ਦੇ ਮੁਤਾਬਕ ਉਹ ਚਲੇ ਗਿਆ ਜੀ।
ਹੂੰ
ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਉਹ ਕਹਿੰਦਾ ਵੀ ਮੇਰੇ ਕੋਲ ਸਾਡਾ ਕੋਈ ਪੰਜ ਸੌ ਗ੍ਰਾਮ ਜਿਹੜਾ ਸੋਨਾ ਲੈ ਗਿਆ ਜੀ।
ਹੂੰ
ਉਹਦਾ ਨਾਂ ਇਹਨਾਂ ਕੋਈ ਵੈਰੀਫਾਈ ਕੀਤੀ ਸੀ ਨਾ, ਉਹਦਾ ਕੋਈ ਆਧਾਰ ਕਾਰਡ ਕੋਈ ਪ੍ਰੂਫ ਇਹਨਾਂ ਨਹੀਂ ਲਿਆ ਹੋਇਆ ਜੀ।
ਹੂੰ ਤੇ ਸਰ, ਉਹ ਇਹਨਾਂ ਦੇ ਵੱਲੋਂ ਕੁਝ ਦੱਸਿਆ ਜਾ ਰਿਹਾ ਕਿ ਪੰਜ ਸੌ ਗ੍ਰਾਮ ਇਹ ਕਿੰਨੇ ਕੁ ਦੀ ਅਮਾਉਂਟ ਕਿੰਨੀ ਦੀ ਸੀ?
ਇਹ ਕੋਈ ਦੱਸ ਰਿਹਾ ਜੀ ਕੋਈ ਪੰਤਾਲੀ ਕੁ ਲੱਖ ਦੇ ਆ ਕਰੀਬ।
ਤੇ ਸਰ, ਇਸ ਮਾਮਲੇ ਦੇ ਵਿੱਚ ਕੋਈ ਸੀਸੀਟੀਵੀ ਨਹੀਂ ਆਈ?
ਹਾਂ, ਸੀਸੀਟੀਵੀ ਦੇ ਵਿੱਚ ਦੇਖਿਆ ਗਿਆ ਵੀ ਉਹ ਜਿਹੜੇ ਇਹਨਾਂ ਦੇ ਕਾਊਂਟਰ ਬਣਾਏ ਹੋਏ ਆ, ਉਹਦੇ ਵਿੱਚ ਉਹ ਅ, ਅਲੱਗ-ਅਲੱਗ ਕਾਊਂਟਰਾਂ ਦੀਆਂ ਚਾਬੀਆਂ ਲੈ ਕੇ ਤੁਹਾਨੂੰ ਤੋੜ ਰਿਹਾ, ਜਿਹਦੀ ਚਾਬੀ ਨਹੀਂ ਉਹਨੂੰ ਤੋੜ ਕੇ ਕੱਢਿਆ ਨੇ।
ਤੇ ਕੀ ਕੀ ਕਾਰਵਾਈ ਹੁਣ ਤੱਕ ਕੀਤੀ ਗਈ?
ਉਹਨਾਂ ਦੀ ਜੀ ਐਫ ਆਈ ਆਰ ਦਰਜ ਕਰ ਲਈ ਗਈ ਆ।
ਹੂੰ
ਬਾਕੀ ਲਾਗੇ ਉਹਨੇ ਕੈਮਰੇ ਸਾਰੇ ਖੰਗਾਲ ਰਹੇ ਆ, ਉਹਦੇ ਦੇਖਿਆ ਜਾ ਰਿਹਾ ਜੀ, ਜੋ ਵੀ ਤਫਤੀਸ਼ ਵਿੱਚ ਆਊਗਾ।
ਹੂੰ ਹੂੰ
ਤੇ ਸਰ, ਜਿਹਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹਦਾ ਨਾਮ ਕੀ ਹੈਗਾ?
ਉਹਦਾ ਨਾਂ ਜੀ ਹੈਗਾ ਜੀ ਐਸ ਕੇ ਐਸ ਕੇ ਰਕੇਸ਼।
ਹਾਂ ਇਹ ਕਲਕੱਤੇ ਤੋਂ ਆਇਆ ਸੀਗਾ?
ਇਹ ਕਲਕੱਤੇ ਤੋਂ ਆਇਆ ਜੀ।
ਇਹ ਇਹਨਾਂ ਦਾ ਰਿਸ਼ਤੇਦਾਰ ਸੀ ਵੈਸੇ ਜਾਣਕਾਰ ਸੀ?
ਨਾ ਨਾ ਨਾ, ਵੈਸੇ ਇਹ ਕਾਰੀਗਰ ਸੱਦਿਆ ਸੀ ਉਹ, ਕੋਈ ਇਹਨਾਂ ਦਾ ਜਾਣਕਾਰ ਨਹੀਂ ਹੈਗਾ ਉਹ।
ਜੋ ਬਣਦੀ ਕਾਰਵਾਈ ਕੀਤੀ ਜਾਊ।
ਹਾਂ, ਜੋ ਬਣਦੀ ਕਾਰਵਾਈ ਕੀਤੀ ਜਾਊਗੀ ਜੀ।